ਅਸੀਂ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਯੂਨੀਅਨ ਜੋ ਬਣੀਆਂ ਵੀਆਂ ਭਾਈ, ਸਭ ਨੂੰ ਬੇਨਤੀ ਆ ਵੀ ਆਓ ਨੌਜਵਾਨਾਂ ਦਾ ਸਾਥ ਦਈਏ।
ਆ ਮੇਰੇ ਸਾਲੇ ਭਈਏ ਦਾ ਵੀ ਕੰਮ ਕੁਛ ਨਹੀਂ, ਜਿੰਨਾ ਟਾਈਮ ਆਪ ਕਰ ਗਏ ਨਾ, ਇਹ ਕਾਹਨੂੰ ਹੱਥ ਲਾਉਂਦੇ ਆ। ਹਲੇ ਕਹਿੰਦਾ ਸਰਦਾਰ ਜੀ ਇੱਕ ਚੱਕੀ ਹੋਰ ਪਾ ਦੇ। ਇੱਕ ਤਾਂ ਸਹੀ ਤਰੀਕੇ ਨਾਲ ਕਰ ਲੋ ਕੰਮ। ਆ ਲੈ ਹਲਿਆ ਪੀਣ ਵਾਲਾ ਵਿੱਚ ਇਹ ਰੱਖਿਆ ਪਿਆ। ਚੰਗੀ ਤਰ੍ਹਾਂ ਵਿੱਚ ਲਾ ਦਿਆ ਕਰੋ। ਆ ਫੋਨ ਜਾ ਕਿੱਧਰ ਗਿਆ ਯਾਰ? ਆ ਪਿਆ। ਨਹਾਤੇ ਨੂਤੇ ਹੈਗੇ ਆ, ਦੋ ਚਾਰ ਘਰਾਂ ਦੇ ਜਾ ਆਈਏ। ਸੇਵਕ ਨੂੰ ਵੀ ਮਿਲ ਕੇ ਆਉਂਦੇ ਆ, ਉਹ ਵੀ ਕਹਿੰਦੇ ਆਇਆ ਵਾ।
ਉਹ ਕੀਪੇ।
ਫੋਨ ਲਾਉਣ ਦੇ ਯਾਰ ਮੈਨੂੰ ਇੱਕ ਦੋ ਬੰਦਿਆਂ ਨੂੰ ਤਾਂ।
ਉਹ ਕੀਪੇ।
ਟਾਈਮ ਬਹੁਤ ਹੋਇਆ ਪਿਆ, ਕਿਹੜਾ ਆ ਗਿਆ ਹੁਣ? ਉਹ ਬਾ ਉਹ ਸੇਵਕਾ, ਤੈਨੂੰ ਹੀ ਫੋਨ ਲਾਉਣ ਲੱਗਿਆ ਸੀ, ਵਧੀਆ ਮੌਕੇ ਤੇ ਆ ਗਿਆ।
ਹੋਰ ਕਿਵੇਂ ਆ?
ਵਧੀਆ, ਕਾਇਮ ਆ?
ਵਧੀਆ ਵਧੀਆ, ਤੂੰ ਸੁਣਾ ਸੱਟਾਂ?
ਬਸ ਵਧੀਆ, ਠੀਕ ਠਾਕ।
ਉਹ ਮੈਂ ਕਿਹਾ ਯਾਰ ਘਰੇ ਹੀ ਆ, ਪੀਣ ਜਿਹਾ ਕਰਿਆ ਪਿਆ ਸੀਗਾ।
ਆਹ ਤੇ ਮੈਂ ਫੋਨ ਲਾਉਣ ਲੱਗਿਆ ਸੀਗਾ। ਅੱਛਾ। ਮੈਂ ਕਿਹਾ ਯਾਰ ਇੱਕ ਦੋ ਬੰਦਿਆਂ ਨੂੰ ਮਿਲਣਾ ਸੀ ਅੱਜ। ਆਹ ਲਾਈ ਇੱਧਰ। ਲੈ ਫੜ। ਭੈਣ ਦਾ ਅੱਜ ਭਈਆ ਗਿਆ ਵਾ, ਆਪਦੇ ਸਿਰ ਤੇ ਹੋਇਆ ਪਿਆ ਅੱਜ ਸਾਰਾ ਕੰਮ ਯਾਰ।
ਨਹੀਂ, ਗਰਮੀ ਬਹੁਤ ਆ ਯਾਰ।
ਗਰਮੀ ਤਾਂ ਐਤਕੀ ਯਾਰ ਬਾਹਲੀ ਹੋਈ ਜਾਂਦੀ ਹੈ। ਬਾਹਲਾ ਖੱਟਿਆ, 53 ਕਿਲੋ ਹੋ ਗਿਆ। ਲੈ ਸੇਵਕਾ, 53 ਕਿਲੋ ਹੋ ਗਿਆ, ਸ਼ਾਮ ਨੂੰ ਲੈ ਜੀਂ ਚੰਗਾ।
ਠੀਕ।
ਤੇ ਆ ਜਾ ਉਰੇ ਆ, ਬੈਠ, ਤੇਰੇ ਨਾਲ ਗੱਲ ਕਰਨੀ ਸੀ ਇੱਕ ਮੈਂ। ਆ ਜਾ ਉਰੇ।
ਉਹ ਯਾਰ ਮੈਂ ਥੋੜੀ ਜਿਹੀ ਤੇਜ਼ੀ।
ਤੂੰ ਆ ਜਾ 10 ਮਿੰਟ, ਟਾਈਮ ਕੱਢਣਾ ਸੀ ਤੇਰੇ ਕੋਲ ਹੀ ਮੈਂ ਆਉਣਾ ਸੀਗਾ।
ਅੱਛਾ।
ਆਇਆ ਸੇਵਕਾ, ਬਹਿ ਜਾ। ਐਤਕੀ ਤੈਨੂੰ ਪਤਾ ਹੀ ਆ, ਵੋਟਾਂ ਆ ਗਈਆਂ ਨੇੜੇ ਸਰਪੰਚੀ ਦੀਆਂ। ਲੈ ਵੀ ਸੇਵਕਾ, ਐਤਕੀ ਲੈ ਲਿਆ ਸਰਪੰਚੀ 'ਚ ਪੰਗਾ। ਤੇ ਬਾਈ ਬਣ ਕੇ ਤੈਨੂੰ ਹੈਗਾ ਹਿਸਾਬ, ਆਪਾਂ ਲਿਆ ਪਹਿਲੀ ਵਾਰ ਇਹ ਪੰਗਾ। ਤੇ ਆਪਾਂ ਜਿੱਤਣਾ ਬਾਈ ਯਾਰ, ਕਿਵੇਂ ਮਰਜ਼ੀ।
ਮੇਰੀ ਸੁਣ ਗੱਲ। ਤੂੰ ਮੇਰੇ ਕੋਲ ਟਾਈਮ ਕੱਢ ਕੇ ਆਈਂ ਘਰੇ। ਆਪਾਂ ਮੇਰੇ ਕੋਲ ਸੂਚੀਆਂ ਪਈਆਂ ਨਾਲੇ ਤਾਂ, ਉਹਦੇ 'ਚ ਆਪਾਂ ਦੇਖ ਲਾਂਗੇ ਵੀ ਕਿਹੜੀਆਂ ਵੋਟਾਂ ਕਿੱਧਰ ਆ, ਕਿਹੜੀਆਂ ਆਪਣੀਆਂ ਪੱਕੀਆਂ ਆ। ਇਹ ਨਾ ਪਲਾਨ ਨਾਲ ਚੱਲਣਾ ਪਊ ਜੇ ਜਿੱਤਣਾ ਹੈ ਤੂੰ।
ਬਾਈ।
ਹੈਂ?
ਮੇਰਾ ਤਾਂ ਤੜਕੇ ਤੇ ਸ਼ਾਮ ਦਾ ਹੁੰਦਾ ਕੰਮ। ਤੂੰ ਬਾਈ ਬਣ ਕੇ ਹੁਣੀ ਚੱਲ। ਚੱਲ ਚੱਲੀਏ।
ਦੇਖ।
ਆਪਣਾ ਅੱਧੇ ਘੰਟੇ ਦਾ ਕੰਮ ਆ, ਬਾਅਦ ਚੋਂ ਫੇਰ ਘੋਲ ਪੈ ਜਾਣੀ ਆ। ਹੁਣ ਟਾਈਮ ਬਾਈ ਬਣ ਕੇ ਨੇੜੇ ਆ ਗਿਆ, ਮੈਂ ਤਾਂ ਤੈਨੂੰ ਹੀ ਉਡੀਕੀ ਜਾਂਦਾ ਸੀ ਕਿੰਨੇ ਦਿਨਾਂ ਦਾ। ਚੱਲ ਭਰਾ ਬਣ ਕੇ ਆਪਾਂ ਦੇਖੀਏ ਸਿਸਟਮ ਕੀ ਹੈ।
ਆ ਜਾ।
ਐਂ ਸੀ ਗੱਲ, ਮੈਂ ਕਿਹਾ ਤੈਨੂੰ ਤਾਂ ਹੈਗਾ ਹਿਸਾਬ ਕਿਤਾਬ, ਮੇਰਾ ਤਾਂ ਭਰਾਵਾ ਪਹਿਲੀ ਵਾਰ ਤਜਰਬਾ।
ਓਏ ਹੋਰ ਯਾਰ, ਸਰਪੰਚੀ ਦਾ ਕੰਮ ਹੀ ਵੱਡਾ ਹੁੰਦਾ।
ਹੋਰ ਯਾਰ।
ਹੈਂ?
ਹੋਰ ਸਾਰੇ ਜਵਾਕ ਜਿਹੜਾ ਹੁਣ ਤੈਨੂੰ ਪਤਾ ਨੌਜਵਾਨ ਜਿਹੜੀ ਪੀੜ੍ਹੀ ਸੀ ਆਪਣੀ ਸਾਰੀ ਬਾਹਰ ਬੱਚੀ। ਚੱਲ ਕੱਢ ਲੈ।
ਆ ਚਾਹ ਆ ਗਈ, ਲੈ ਚਾਹ ਪੀ ਲੈ ਘੁੱਟ ਪਹਿਲਾਂ, ਫਿਰ ਆਪਾਂ ਦੇਖਦੇ
ਚਾਹ ਪੀ ਲੈਂਦੇ।
ਪੀ ਲਾ, ਪੀ ਲਾ।
ਚੱਲ ਕੱਢ ਸੇਵਕਾ ਸੂਚੀ, ਫਿਰ ਆਪਾਂ ਦੇਖੀਏ ਕੀ ਸਿਸਟਮ ਆ।
ਆਹ ਸੂਚੀਆਂ ਮੈਂ ਲੈ ਕੇ ਆਇਆ ਸੀ, ਨਵੀਆਂ ਹੀ ਆ ਹੁਣ ਵਾਲੀਆਂ। ਅੱਛਾ, ਅੱਛਾ। ਆਪਣੇ ਸਾਰੇ ਵਾਰਡ ਦੀਆਂ ਸੂਚੀਆਂ ਇਹ।
ਅੱਛਾ, ਅੱਛਾ।
ਇਹਦੇ 'ਚ ਆਪਾਂ ਐਂ ਦੇਖ ਵੀ ਕੁਛ ਤਾਂ ਇੱਕ ਨਵੀਆਂ ਬਣੀਆਂ ਜਿਹੜੀਆਂ ਵੋਟਾਂ, ਉਹ ਦੇਖ ਕਿੰਨੀਆਂ।
ਨੀਰਜ ਕੁਮਾਰ, ਸੁਰੇਸ਼ ਕੁਮਾਰ, ਰਾਮ।
ਆ ਕੀ ਨਾਂ ਜੇ ਲਈ ਜਾਂਦਾ ਤੂੰ ਵਿੱਚ ਹੋਰ ਹੀ?
ਵੋਟਰ ਸੂਚੀ ਤੂੰ ਕਿਤੇ ਬਿਹਾਰ ਬਹੂਰ ਵਾਲੀ ਤਾਂ ਨਹੀਂ ਲਿਆਇਆ?
ਓਏ ਬਿਹਾਰ ਵਾਲੀ ਕਾਹਨੂੰ ਐ, ਆਹ ਦੇਖ ਲਾ ਤੂੰ, ਨੈਣੇਵਾਲ ਦੀ ਸੂਚੀ ਐ ਤੇਰੇ ਪਿੰਡ ਦੀ।
ਇਹ ਤਾਂ ਸਾਰੀਆਂ ਹੀ ਭਈਆਂ ਦੀਆਂ ਵੋਟਾਂ ਯਾਰ।
ਓ ਭਈਏ ਫਿਰ ਹੁਣ ਪਿੰਡ ਚ ਆਈ ਜਾਂਦੇ ਆ, ਵੋਟਾਂ ਤਾਂ ਬਣਨਗੀਆਂ ਹੀ। ਤੂੰ ਐਂ ਦੇਖ ਵੀ।
ਆ ਜਗਸੀਰ, ਇਹ ਲੈ ਬਾਹਰ ਵਗ ਗਿਆ।
ਹਾਂ, ਆਹ ਮੁੰਡਾ, ਇਹਦੀ ਨਵੀਂ ਵੋਟ ਬਣੀ ਸੀ, ਹਨਾ? ਆਹ ਦੇਖ ਹੁਣ, ਆਹ ਪੱਪੇ ਕੀਆਂ ਵੋਟਾਂ ਸਾਰੀਆਂ, ਹਨਾ? ਇਹ ਆਪਾਂ ਨੂੰ ਪੈ ਜਾਣਗੀਆਂ ਸਾਰੀਆਂ, ਦੇਖ ਤੂੰ। ਹੈਨਾ?
ਇਹ ਪੈ ਸਕਦੀਆਂ।
ਇਹਦੇ ਨਾਲ ਜਿਹੜੀਆਂ ਆਹ ਆ ਗਈਆਂ ਮਿਸਤਰੀਆਂ ਦੀਆਂ ਵੋਟਾਂ, ਇਹ ਵੀ ਆਪਣੀਆਂ ਪੱਕੀਆਂ, ਕਿਸੇ ਪਾਸੇ ਨਹੀਂ ਜਾਂਦੀਆਂ। ਹਾਂ। 10 ਵੋਟਾਂ ਇਹਨਾਂ ਦੀਆਂ। ਸਾਰੀ ਕੱਲੀ ਕੱਲੀ ਵੋਟ ਆਪਾਂ ਨੂੰ ਦੇਖ ਵੀ ਆਪਾਂ ਨੂੰ ਕਿਹੜੀ ਪੈਣ ਵਾਲੀ ਹੈ ਤੇ ਕਿਹੜੀ ਨਹੀਂ ਪੈਣ ਵਾਲੀ। ਜਿਹੜੀ ਆਪਾਂ ਨੂੰ ਲੱਗਦਾ ਵੀ ਨਹੀਂ ਪੈਣੀ, ਉਹਦੇ ਤੇ ਆਪਾਂ ਗੇੜਾ ਮਾਰਨਾ ਪਊ ਚੰਗੀ ਤਰ੍ਹਾਂ ਉਹਨਾਂ ਦੇ ਘਰੇ। ਹੈਂ?
ਉਹ ਯਾਰ ਮੈਂ ਤਾਂ ਹੈਰਾਨ ਆ ਯਾਰ ਸੇਵਕਾ, ਕਿਹੜਾ ਪੇਜ ਖੋਲ੍ਹਦੇ ਆ, ਦੋ ਦੋ ਲਾਈਨਾਂ ਤਾਂ ਭਈਆਂ ਦੀਆਂ ਲੱਗੀਆਂ ਪਈਆਂ ਇਹਦੇ ਵਿੱਚ ਯਾਰ। ਕਿਉਂ?
ਯਾਰ ਮੈਂ ਤਾਂ, ਤੂੰ ਮੇਰੀ ਗੱਲ ਸੁਣ ਓਏ, ਮੈਂ ਕਹਿੰਦਾ ਸਕੀਮ ਹੀ ਹੋਰ ਲਾ ਯਾਰ। ਆਪਾਂ ਭਈਆਂ ਕੋਲੇ ਚੱਲੀਏ।
ਚੱਲ ਠੀਕ ਆ ਸੇਵਕਾ, ਫਿਰ ਮਿਲਦੇ ਆਂ ਹੈਂ ਸ਼ਾਮ ਨੂੰ ਆਪਾਂ।
ਠੀਕ ਆ।
ਚੰਗਾ, ਮੈਂ ਲਾਊਂ ਫੋਨ ਤੈਨੂੰ।
ਓਏ ਹਾਂ ਸੱਚ ਗੱਲ ਸੁਣ ਇੱਕ, ਮੇਰੀ ਗੱਲ ਹੋਰ ਯਾਦ ਆ ਗਈ। ਜਦੋਂ ਆਪਾਂ ਆਥਣੇ ਹੁਣ ਚੱਲਾਂਗੇ, ਉਹਨਾਂ ਨੂੰ ਸਮਾਨ ਸਮੂਨ ਵੀ ਦੇ ਆਵਾਂਗੇ।
ਆਹੋ।
ਇੰਨੇ ਨਾਲ ਬੰਦਾ ਹਿੱਲਦਾ ਨਹੀਂਗਾ।
ਆਹੋ, ਮੈਂ ਸਮਝ ਗਿਆ।
ਹੈਂ?
ਸਮਝ ਗਿਆ।
ਹਾਂ।
ਆਹੋ, ਕਰਾਂਗੇ ਇਹਦਾ ਮਾਤਾ।
ਠੀਕ ਆ ਨਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਠੀਕ ਆ ਫਿਰ।
ਚੰਗਾ।